ਗੁਰੂ ਰੰਧਾਵਾ ਦੀ ਆਉਣ ਵਾਲੀ ਫਿਲਮ ਦਾ ਫਗਵਾੜਾ ਵਿਖੇ ਸ਼ਿਵਸੈਨਾ ਪੰਜਾਬ ਵੱਲੋਂ ਕੀਤਾ ਗਿਆ ਵਿਰੋਧ। ਇਸ ਮੌਕੇ ਤੇ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ, ਰਜੇਸ਼ ਪਲਟਾ, ਵਿਪਨ ਸ਼ਰਮਾ, ਅੰਕੁਰ ਬੇਦੀ ਆਦਿ ਸ਼ਾਮਿਲ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ। ਗੁਰੂ ਰੰਧਾਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਰੰਧਾਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੋਲ ਜਾਓ ਥੋੜਾ ਭਾਜੀ, ਖੋਲ ਜਾਓ, ਖੋਲ ਜਾਓ ਪਹਿਲਾਂ, ਖੋਲ ਜਾਓ। ਅੱਗੇ ਆ ਜਾਓ ਭਾਜੀ।
ਰਾਈ ਹੋ ਜੀ ਪਿੱਛੇ ਨੂੰ, ਵੱਡਾ ਗਰੁੱਪ ਕਰ ਲਓ।
ਯਾਰ, ਅੱਗੇ ਆ ਜਾਓ ਯਾਰ, ਵੱਡਾ ਕਰਾ ਲਓ।
ਰੰਧਾਵਾ ਹਾਏ ਹਾਏ, ਗੁਰੂ ਰੰਧਾਵਾ ਹਾਏ ਹਾਏ, ਗੁਰੂ ਰੰਧਾਵਾ ਹਾਏ ਹਾਏ, ਗੁਰੂ ਰੰਧਾਵਾ।
ਬੈਨ ਕਰੋ, ਬੈਨ ਕਰੋ, ਬੈਨ ਕਰੋ। ਸ਼ਾਹਕੋਟ ਫਿਲਮ ਦੇ ਬੈਨ ਕਰੋ, ਬੈਨ ਕਰੋ, ਬੈਨ ਕਰੋ। ਗੁਰੂ ਰੰਧਾਵਾ ਵੀਰ ਬਜਰੰਗੇ। ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਿਵ ਸੈਨਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ।
ਪੰਜਾਬ ਵੱਲੋਂ ਫਗਵਾੜੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਉਹ ਗੁਰੂ ਰੰਧਾਵਾ ਦੀ ਫਿਲਮ ਸ਼ਾਹਕੋਟ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਹੈ। ਇਹ ਫਿਲਮ ਕੁਛ ਹੀ ਦਿਨਾਂ ਨੂੰ ਰਿਲੀਜ਼ ਹੋਣ ਵਾਲੀ ਹੈ, ਲੇਕਿਨ ਸ਼ਿਵ ਸੈਨਾ ਪੰਜਾਬ ਇਸ ਫਿਲਮ ਨੂੰ ਬਿਲਕੁਲ ਵੀ ਰਿਲੀਜ਼ ਨਹੀਂ ਹੋਣ ਦੇਣਗੇ। ਇਹਦੇ ਵਿੱਚ ਇਹ ਫਿਲਮ ਦੇਸ਼ ਵਿਰੋਧੀ ਫਿਲਮ ਹੈ। ਇਸ ਫਿਲਮ ਦੇ ਵਿੱਚ ਜੋ ਪਾਕਿਸਤਾਨ ਨੂੰ ਜਿੰਦਾਬਾਦ ਕਿਹਾ ਗਿਆ ਹੈ ਔਰ ਹਿੰਦੁਸਤਾਨ ਨੂੰ ਮੁਰਦਾਬਾਦ ਕਿਹਾ ਗਿਆ ਹੈ, ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਫਿਲਮ ਕਿਸੇ ਵੀ ਥੀਏਟਰ ਦੇ ਵਿੱਚ ਨਹੀਂ ਲੱਗਣ ਦਿਆਂਗੇ। ਅਸੀਂ ਜਿੰਨੇ ਵੀ ਸਿਨੇਮਾ ਦੇ ਮਾਲਕ ਹਨ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਪਹਿਲੋਂ ਕਰ ਦਿੰਦੇ ਹਾਂ, ਜਿਹਨੇ ਵੀ ਫਿਲਮ ਲਾਉਣ ਦੀ ਇਹ ਕੋਸ਼ਿਸ਼ ਕੀਤੀ, ਸ਼ਿਵ ਸੈਨਾ ਉਹਦਾ ਵਿਰੋਧ ਕਰੂਗੀ। ਅਗਰ ਉਹਨੇ ਫਿਲਮ ਲਾਈ ਤਾਂ ਉਹਦਾ ਜੋ ਨੁਕਸਾਨ ਹੋਊਗਾ, ਉਹ ਸਿਨੇਮੇ ਦੇ ਮਾਲਕ ਦਾ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਅਸੀਂ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਗੁਰੂ ਰੰਧਾਵਾ ਦੇ ਜਿਹੜੇ ਬੈਂਕ ਬੈਲੈਂਸ ਆ, ਉਹ ਚੈੱਕ ਕੀਤੇ ਜਾਣ, ਕਿਤੇ ਕਿਸ ਦੀਆਂ ਜੇ ਉਹਦੀਆਂ ਤਾਰਾਂ ਕਿਤੇ ਪਾਕਿਸਤਾਨ ਦੇ ਨਾਲ ਤੇ ਨਹੀਂ ਮਿਲੀਆਂ ਹੋਈਆਂ। ਪੈਸੇ ਲੈ ਕੇ ਇਹਨੇ ਦੇਸ਼ ਵਿਰੋਧੀ ਫਿਲਮ ਬਣਾਈ ਹੈ। ਸ਼ਿਵ ਸੈਨਾ ਪੰਜਾਬ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਇਹ ਫਿਲਮ ਕਿਸੇ ਫਿਲਮ ਦੇ ਵਿੱਚ ਚੱਲਣ, ਅਸੀਂ ਨਹੀਂ ਬਿਲਕੁਲ ਨਹੀਂ ਚੱਲਣ ਦਿਆਂਗੇ।
ਜੈਕਾਰਾ ਏ ਵੀਰ ਬਜਰੰਗੇ।